ਦੀਪਕ ਜੀ, 100 ਕਰੋੜ ਦੇ ਸਾਈਬਰ ਕ੍ਰਾਈਮ ਦੀ ਇੱਕ ਸ਼ਿਕਾਇਤ ਦੇ ਵਿੱਚ ਮੰਤਰੀ ਬੈਂਸ ਦਾ ਨਾਮ ਉਛਲਦਾ ਪਿਆ, ਕੀ ਵੇਰਵਾ ਜੀ?
ਬਿਲਕੁਲ ਜੀ, ਕਾਫੀ ਚਰਚਾ ਹੈ ਇਸ ਸ਼ਿਕਾਇਤ ਦੀ।
ਹੂੰ
ਸ਼ਿਕਾਇਤ ਕਰਨ ਵਾਲੀ ਵੀ ਇੱਕ ਇੰਸਪੈਕਟਰ ਹੈ, ਲੇਡੀ ਇੰਸਪੈਕਟਰ ਹੈ, ਜਿਹਨੇ ਇਹ ਸ਼ਿਕਾਇਤ ਕੀਤੀ ਹੈ, ਜਿਹਨੇ ਇਹ ਸਾਰੀ ਘਟਨਾ ਦਾ ਹਵਾਲਾ ਦਿੱਤਾ ਤੇ ਉਹਦੇ ਵਿੱਚ ਮੰਤਰੀ ਸਾਹਿਬ ਹਰਜੋਤ ਬੈਂਸ ਦਾ ਨਾਮ ਦਾ ਵੀ ਜ਼ਿਕਰ ਕਰਦੀ ਹੈ ਉਹ, ਤੇ ਉਹਨਾਂ ਦੀ ਧਰਮ ਪਤਨੀ ਹੈ ਜਿਹੜੀ ਐਸਪੀ ਮੋਹਾਲੀ, ਉਹਦਾ ਵੀ ਜ਼ਿਕਰ ਕਰਦੀ ਹੈ।
ਹੂੰ ਹੂੰ
ਸੋ Cyber crime ਦੀ ਇੰਸਪੈਕਟਰ ਹੈ ਅਮਨਜੋਤ ਕੌਰ।
ਜੀ।
ਅਮਨਜੋਤ ਕੌਰ ਨੇ ਪੰਜਾਬ ਦੇ ਡੀਜੀਪੀ ਨੂੰ ਇੱਕ 4 ਪੰਨਿਆਂ ਦੀ ਸ਼ਿਕਾਇਤ ਲਿਖੀ ਹੈ।
ਹੂੰ ਹੂੰ
ਉਸ ਸ਼ਿਕਾਇਤ ਦੇ ਵਿੱਚ ਉਹ ਕਹਿੰਦੀ ਹੈ ਕਿ 100 ਕਰੋੜ ਦੀ ਸਾਈਬਰ ਧੋਖਾਧੜੀ ਦੀ ਇੱਕ ਸ਼ਿਕਾਇਤ ਦਰਜ ਕਰਵਾਈ ਹੈ ਮੈਂ, ਜਿਸ 'ਚ ਕਹਿੰਦੀ ਕਿ ਉਹਨੇ ਦੋਸ਼ ਲਾਇਆ ਕਿ ਮੋਹਾਲੀ ਦੇ ਇੱਕ ਬੇਸਮੈਂਟ ਦੇ ਵਿੱਚ ਇੱਕ ਕਾਲ ਸੈਂਟਰ ਚਲਾਇਆ ਜਾ ਰਿਹਾ ਸੀ।
ਹੂੰ
ਉਹ ਕਾਲ ਸੈਂਟਰ ਭਾਰਤੀਆਂ ਨੂੰ ਤਾਂ ਭਾਰਤੀਆਂ ਨੂੰ, ਵਿਦੇਸ਼ੀਆਂ ਨੂੰ ਵੀ ਲੁੱਟਦਾ ਸੀਗਾ, ਉਹਨਾਂ ਨੂੰ ਵੀ ਧੋਖਾਧੜੀ ਦਾ ਸ਼ਿਕਾਰ ਬਣਾਉਂਦਾ ਸੀ, ਅਜਿਹੀਆਂ ਸਕੀਮਾਂ ਘੜਦਾ ਸੀ ਕਿ ਡਾਲਰ ਕਮਾ ਰਿਹਾ ਸੀਗਾ।
ਹੂੰ
ਤੇ ਕਹਿੰਦੀ ਕਿ ਉਹਦੇ ਮਾਮਲੇ 'ਚ 100 ਕਰੋੜ ਦਾ ਖੇਲ ਹੋਇਆ ਸਾਰਾ।
ਹੂੰ
ਤੇ ਉਹ ਬੀਬੀ ਕਹਿੰਦੀ ਕਿ ਇੰਸਪੈਕਟਰ ਕਹਿੰਦੀ ਕਿ ਮੈਂ FIR ਦਰਜ ਕੀਤੀ ਤੇ ਕਾਲ ਸੈਂਟਰ ਦੇ ਮਾਲਕ ਵਿਜੇ ਰਾਜ ਕਪੂਰੀਆ ਤੇ ਕਈ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ।
ਹੂੰ
ਆਪਣੀ ਡੀਜੀਪੀ ਨੂੰ ਲਿਖੀ ਸ਼ਿਕਾਇਤ ਦੇ ਵਿੱਚ ਉਹ ਕਹਿੰਦੀ ਹੈ ਕਿ ਕੰਪਨੀ ਦੇ ਮਾਲਕ ਨੇ ਦਮ ਭਰਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਹਰਜੋਤ ਸਿੰਘ ਬੈਂਸ, ਮੇਰਾ ਉਹਨਾਂ ਨਾਲ ਸਿੱਧਾ ਸੰਬੰਧ ਹੈ, ਨਜ਼ਦੀਕੀ ਸੰਬੰਧ ਹੈ। ਤੇ ਕਹਿੰਦੀ ਕਿ ਉਹ ਦਮ ਭਰਦੇ ਹੋਏ ਕਹਿੰਦੇ ਨੇ ਕਿ ਹਰਜੋਤ ਬੈਂਸ ਨੂੰ ਉਹ ਚੰਗਾ ਪਾਰਟੀ ਫੰਡ ਦਿੰਦਾ।
ਹੂੰ
ਹੁਣ ਉਹਦੀ ਇਸ ਗੱਲ ਦੇ ਨਾਲ ਮੰਤਰੀ ਹੋਰਾਂ ਦੇ ਆਲੇ ਦੁਆਲੇ ਇੱਕ ਸਵਾਲ ਖੜਾ ਹੋ ਗਿਆ ਕਿ 100 ਕਰੋੜ ਦਾ ਮਸਲਾ, ਮਤਲਬ 2 ਕਰੋੜ, 4 ਕਰੋੜ, 5 ਕਰੋੜ, 10 ਕਰੋੜ ਦਾ ਹੋਵੇ ਲੋਕਾਂ ਦੇ ਮਨ ਨੂੰ ਲੱਗ ਵੀ ਜਾਵੇ, 100 ਕਰੋੜ ਕੀ ਇਹ ਲੈਣ ਦੇਣ ਹੋਇਆ, 100 ਕਰੋੜ ਦਾ ਘਪਲਾ ਹੋਇਆ, ਕੀ ਹੈ?
ਹੂੰ
ਉਹਨੇ ਇਹ ਵੀ ਦੋਸ਼ ਲਾਇਆ, ਕਹਿੰਦੀ ਕਿ ਜਿਹੜੀ ਮੁੱਖ ਆਪਣਾ ਮੰਤਰੀ ਹਰਜੋਤ ਬੈਂਸ ਦੀ ਧਰਮ ਪਤਨੀ ਹੈ ਜੋਤੀ ਯਾਦਵ, ਜਿਹੜੀ ਮੋਹਾਲੀ ਦੇ ਵਿੱਚ ਐਸਪੀ ਹੈ, ਉਹ ਕਹਿੰਦੀ ਕਿ ਉਹਨੇ ਵੀ ਮੇਰੇ ਤੇ ਦਬਾਅ ਬਣਾਇਆ, ਇਸ ਮਾਮਲੇ ਤੋਂ ਦੂਰ ਰਹਿਣ ਦੀ ਮੈਨੂੰ ਕੋਸ਼ਿਸ਼ ਕੀਤੀ ਤੇ ਇਹ ਸਾਰੇ ਚੋਂ ਬੰਦੇ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਮੈਨੂੰ ਕਿਹਾ ਜਾ ਰਿਹਾ ਸੀ ਕਿ ਤੂੰ ਇਸ ਕੇਸ ਤੋਂ ਦੂਰ ਰਹਿ।
ਹੂੰ
ਇਹੀ ਨਹੀਂ ਵਿਜੇ ਜੀ, ਉਸ ਇੰਸਪੈਕਟਰ ਨੇ, ਲੇਡੀ ਇੰਸਪੈਕਟਰ ਨੇ ਇਕੱਲੇ ਮੰਤਰੀ ਤੇ ਉਹਦੀ ਧਰਮ ਪਤਨੀ ਨੂੰ ਨਹੀਂ ਲਪੇਟਿਆ, ਉਹਨੇ ਆਪਣੀ ਸ਼ਿਕਾਇਤ ਦੇ ਵਿੱਚ ਇੱਕ ਸੈਸ਼ਨ ਜੱਜ ਨੂੰ ਵੀ ਲਪੇਟਿਆ।
ਹੂੰ ਜੀ।
ਉਹ ਕਹਿੰਦੀ ਕਿ ਉਹਨੇ ਬਕਾਇਦਾ ਆਪਣੀ ਸ਼ਿਕਾਇਤ ਦੇ ਵਿੱਚ, ਡੀਜੀਪੀ ਦੀ ਸ਼ਿਕਾਇਤ ਦੇ ਵਿੱਚ ਜੱਜ ਦਾ ਨਾਮ ਵੀ ਲਿਖਿਆ, ਮਕਾਨ ਦਾ ਨੰਬਰ ਵੀ ਲਿਖਿਆ। ਉਹ ਕਹਿੰਦੀ ਕਿ ਇੱਕ ਜੱਜ ਨੇ ਉਹ ਕੰਪਨੀ ਦੇ ਨਾਲ ਜੁੜੇ ਹੋਏ ਲੋਕਾਂ ਤੋਂ ਉਹਨਾਂ ਨੇ ਮਕਾਨ ਲਿਆ, ਆਪਣੇ ਨਾਮ ਮਕਾਨ ਕਰਾ ਲਿਆ ਇੱਕ।
ਹੂੰ
ਮਕਾਨ ਕਰਾਉਣ ਤੋਂ ਬਾਅਦ ਵੀ ਆਰਡਰ ਕਰਤਾ ਕਿ ਇਹਦੇ ਪਰ FIR ਕਰ ਦਿਓ ਕਹਿੰਦੀ।
ਹੂੰ
ਤੇ ਕਹਿੰਦੀ ਕਿ ਉਹ FIR ਦਰਜ ਕਰਨ ਦੇ ਹੁਕਮ ਕੀਤੇ ਤੇ ਉਹਨੇ ਉਸ ਚਿੱਠੀ ਦੇ ਵਿੱਚ ਜੱਜ ਦਾ ਨਾਮ ਤੇ ਮੋਹਾਲੀ 'ਚ ਜਿਹੜਾ ਮਕਾਨ ਨੰਬਰ ਹੈ ਉਹ ਸਾਰਾ ਕੁਝ ਦਰਜ ਕੀਤਾ।
ਹੁਣ ਉਹ ਜਿਹੜੀ ਆਪਣੀ ਸ਼ਿਕਾਇਤ ਕਰ ਰਹੀ ਹੈ, ਉਹਦੇ ਵਿੱਚ ਉਹ ਦਾਅਵਾ ਕਰ ਰਹੀ ਹੈ ਕਿ ਐਸਪੀ ਜੋਤੀ ਯਾਦਵ ਤੇ ਡੀਐਸਪੀ ਗੁਰਸ਼ੇਰ ਸਿੰਘ ਮੈਨੂੰ ਗੈਰ ਕਾਨੂੰਨੀ ਢੰਗ ਨਾਲ 2 ਨੰਬਰਾਂ ਦੀ ਕਾਲ ਲਿਸਟ ਕੱਢਣ ਲਈ ਮਜਬੂਰ ਕਰ ਰਹੇ ਸੀ ਤੇ ਇਹ ਨੰਬਰ 1158 ਅਸਿਸਟੈਂਟ ਪ੍ਰੋਫੈਸਰ ਖੁਦਕੁਸ਼ੀ ਵਾਲੇ ਮਾਮਲੇ 'ਚ ਪ੍ਰੋਫੈਸਰ ਬਲਜਿੰਦਰ ਕੌਰ ਨਾਲ ਜੁੜੇ ਹੋਏ ਨੇ।
ਜੀ।
ਤੁਹਾਨੂੰ ਧਿਆਨ ਚ ਹੋਣਾ ਕਿ ਇੱਕ ਕੁੜੀ ਖੁਦਕੁਸ਼ੀ ਕਰ ਗਈ ਸੀ ਤੇ ਆਪਾਂ ਨੂੰ ਉਹਦੇ ਵਿੱਚ ਕਿ ਉਹਨੇ ਚਿੱਠੀ ਲਿਖੀ ਹੈ ਜੀ, ਉਹ 'ਚ ਬੈਂਸ ਦਾ ਨਾਮ ਬੋਲਦਾ ਜੀ, ਉਹਦੇ ਬਾਅਦ ਉਹਦੇ ਘਰ ਦੇ ਮੂਹਰੇ ਪੱਕਾ ਧਰਨਾ ਵੀ ਚੱਲ ਰਿਹਾ।
ਜੀ।
ਸੋ ਉਸ ਮਾਮਲੇ ਨਾਲ ਵੀ ਉਹ ਜੋੜ ਰਹੀ ਹੈ। ਤੇ ਹੁਣ ਇਹ ਸਾਰੀ ਸ਼ਿਕਾਇਤ ਤੋਂ ਬਾਅਦ ਕੱਲ ਦੀ ਦੇਰ ਸ਼ਾਮ ਦੀ ਇਹ ਸ਼ਿਕਾਇਤ ਸਾਹਮਣੇ ਆਉਣੀ ਸ਼ੁਰੂ ਹੁੰਦੀ ਆ। ਉਸ ਤੋਂ ਬਾਅਦ ਸਰਕਾਰੀ ਗਲਿਆਰਿਆਂ 'ਚ, ਪ੍ਰਸ਼ਾਸਨਿਕ ਗਲਿਆਰਿਆਂ 'ਚ ਘੁੰਮਣੀ ਸ਼ੁਰੂ ਹੁੰਦੀ ਆ, ਪਰ ਮੀਡੀਆ 'ਚ ਉਵੇਂ ਸੁਰਖੀਆਂ ਨਹੀਂ ਬਣਦੀ,
ਹੂੰ ਹੂੰ
ਉਵੇਂ ਮੀਡੀਆ ਦੇ ਵਿੱਚ ਇਹਦੀ ਖਬਰ ਨਸ਼ਰ ਨਹੀਂ ਹੁੰਦੀ। ਅਜੇ ਤੱਕ ਇਸ ਸ਼ਿਕਾਇਤ ਤੋਂ ਬਾਅਦ ਨਾ ਤਾਂ ਪੰਜਾਬ ਸਰਕਾਰ ਦੇ ਕਿਸੇ ਬੁਲਾਰੇ ਦਾ, ਨਾ ਪੰਜਾਬ ਸਰਕਾਰ ਦੇ ਕਿਸੇ ਮੰਤਰੀ ਦਾ, ਨਾ ਹਰਜੋਤ ਬੈਂਸ ਹੋਰਾਂ ਦਾ, ਨਾ ਪ੍ਰਸ਼ਾਸਨਿਕ ਤੌਰ ਤੇ ਪੁਲਿਸ ਤੰਤਰ ਦਾ ਕੋਈ ਜਨਤਕ ਬਿਆਨ ਆਇਆ।
ਜੀ।
ਜਾਣਕਾਰੀ ਇਹ ਮਿਲ ਰਹੀ ਹੈ ਕਿ ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਡੀਜੀਪੀ ਸਾਹਿਬ ਨੇ ਮੋਹਾਲੀ ਦੇ ਕੁਝ ਅਫਸਰ ਤਲਬ ਕੀਤੇ, ਕੁਝ ਅਧਿਕਾਰੀ ਬੁਲਾਏ ਪੁਲਿਸ ਵਾਲੇ, ਉਹਨਾਂ ਨਾਲ ਇਕੱਲਿਆਂ ਵੀ 1 to 1 ਕੀਤੀ ਤੇ ਕਈਆਂ ਦੀ ਝਾੜ ਬਾਕੀ ਵੀ ਕੀਤੀ। ਤੇ ਡੀਜੀਪੀ ਨੂੰ ਇਹ ਵੀ ਸੀਗਾ ਕਿ ਕਿਤੇ ਇਸ ਚੱਕਰ 'ਚ ਮੈਂ ਵੀ ਲਪੇਟੇ ਨਾ ਆ ਜਾਵਾਂ, ਕਿਉਂਕਿ ਮਾਮਲਾ ਮੇਰੇ ਇੰਸਪੈਕਟਰ ਤੋਂ ਸ਼ੁਰੂ ਹੋ ਕੇ ਐਸਪੀ ਤੱਕ ਜਾਂਦਾ ਹੈ।
ਜੀ।
ਸੋ ਇਹ ਇਸ ਲਈ ਕਹਿੰਦੇ ਕਿ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆ ਤਾ ਸਾਰਾ ਮਾਮਲਾ।
ਜੀ।
ਹੁਣ ਤਿੰਨ ਤਰ੍ਹਾਂ ਦੀ ਚਰਚਾ ਹੈ। ਇੱਕ ਚਰਚਾ ਇਹ ਹੈ ਕਿ ਕਿਤੇ ਪੁਲਿਸ ਦੇ ਅੰਦਰ ਹੀ ਕੋਈ ਕਾਲੀਆਂ ਭੇਡਾਂ ਤਾਂ ਨਹੀਂ ਜਿਹੜੀਆਂ ਬਲੈਕਮੇਲਿੰਗ ਦਾ ਕੰਮ ਕਰਦੀਆਂ ਹੋਣ,
ਹੂੰ ਹੂੰ ਜੀ।
ਤੇ ਉਹਦੇ ਵਿੱਚ ਇਸ ਇੰਸਪੈਕਟਰ ਤੇ ਵੀ ਸਵਾਲੀਆ ਨਿਸ਼ਾਨ ਖੜਾ ਕੀਤਾ ਜਾ ਰਿਹਾ ਜਿਹਨੇ ਸ਼ਿਕਾਇਤ ਕੀਤੀ ਹੈ।
ਹੂੰ ਹੂੰ
ਦੂਜਾ ਪਹਿਲੂ ਵੀ ਇਹਨੂੰ ਪੁਲਿਸ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਕਿਤੇ ਪੁਲਿਸ ਦੇ ਅੰਦਰ ਜਿਹੜੀ ਅਧਿਕਾਰੀਆਂ ਦੀ ਇੱਕ ਲੌਬੀ ਹੈ, ਉਸ ਲੌਬੀ ਦੇ ਨਿਸ਼ਾਨੇ ਤੇ ਜੋਤੀ ਯਾਦਵ ਜਿਹੜੀ ਐਸਪੀ ਹੈ ਉਹ ਤਾਂ ਨਹੀਂ ਕਿਤੇ ਉਹਦੇ ਚੱਕਰ 'ਚ ਹਰਜੋਤ ਬੈਂਸ।
ਜੀ।
ਤੀਸਰਾ ਜਿਹੜਾ ਰਾਜਨੀਤਿਕ ਧਿਰਾਂ ਦਾ ਕਿਰਦਾਰ ਬਣ ਗਿਆ ਕਿ ਇੱਕ ਘਪਲੇ ਦਾ ਮਸਲਾ, ਉਹ 'ਚ ਜੋਤੀ ਯਾਦਵ ਵੀ ਲਿਪਟ ਗਈ ਹੈ ਹੁਣ, ਕਿ ਕੀ ਇਹ ਮੰਤਰੀ ਵੱਲੋਂ ਇੱਕ ਕੰਪਨੀ ਨਾਲ ਮਿਲ ਕੇ ਕੋਈ ਘੁਟਾਲਾ ਕੀਤਾ ਗਿਆ, ਕੋਈ 100 ਕਰੋੜ ਦਾ ਘਪਲਾ ਹੈ, ਕੀ ਇਹ ਪੈਸੇ ਦਾ ਆਦਾਨ ਪ੍ਰਦਾਨ ਹੈ।
ਹੂੰ ਹੂੰ ਜੀ।
ਸੋ ਇਹ ਤਿੰਨ ਪਹਿਲੂਆਂ ਤੇ ਚਰਚਾ ਹੈ ਕਿ ਇਹਨਾਂ ਚੋਂ ਹੁਣ ਪੁਣ ਛਾਣ ਹੋਣੀ ਚਾਹੀਦੀ ਹੈ। ਕੁਝ ਤਰ੍ਹਾਂ ਦਾ ਸੋਸ਼ਲ ਮੀਡੀਆ ਤੇ ਖੁੱਲ੍ਹ ਕੇ ਇਹ ਵੀ ਦੇਖਣ ਲੱਗ ਗਿਆ ਕਿ ਬੈਂਸ ਸਾਹਿਬ ਅਸਤੀਫਾ ਦੇ ਕੇ ਬਾਹਰ ਆ ਜਾਓ ਤੇ ਮੰਗ ਕਰੋ ਕਿ ਈਡੀ ਨੂੰ ਦਿੱਤਾ ਜਾਵੇ ਮਸਲਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ। ਕੁਝ ਤਰ੍ਹਾਂ ਇਹਨੂੰ ਇਸ ਨਜ਼ਰੀਏ ਤੋਂ ਵੀ ਵੇਖਣ ਲੱਗ ਪਈਆਂ ਕਿ ਬੇਸ਼ੱਕ ਇਹ ਘਟਨਾਕ੍ਰਮ ਦੇ ਪਿੱਛੇ ਕੋਈ ਪਹਿਲੂ ਹੋਵੇ, ਘਪਲੇ ਦਾ ਹੋਵੇ, ਪੁਲਿਸ ਪ੍ਰਸ਼ਾਸਨ ਦਾ ਪਹਿਲੂ ਹੋਵੇ, ਕੋਈ ਬਲੈਕਮੇਲਿੰਗ ਦਾ ਹੋਵੇ, ਪਰ ਕਹਿੰਦੇ ਕਿ ਹੁਣ ਰਾਜਨੀਤਿਕ ਤੌਰ ਤੇ ਕਿਤੇ ਇਹ ਤਾਂ ਨਹੀਂ ਕਿ ਹਰਜੋਤ ਬੈਂਸ ਨੂੰ ਪਰੇ ਕਰਨ ਦਾ ਮੌਕਾ ਮਿਲ ਜੂਗਾ, ਕਿਉਂਕਿ ਉਹ ਮੁੱਖ ਮੰਤਰੀ ਦੀ ਦੌੜ 'ਚ ਵੀ ਸ਼ਾਮਲ ਸੀ, ਉਹ ਆਪਣੇ ਆਪ ਨੂੰ ਕੇਜਰੀਵਾਲ ਦਾ ਸਿਪਾਹੀ ਦੱਸਦਾ ਸੀ, ਜਾਂ ਇਹਦੇ ਪਿੱਛੇ ਕੋਈ ਅਜਿਹੀ ਪਹਿਲੂ ਵੀ ਹੈਗਾ।
ਜੀ।
ਪਹਿਲੂ ਕੁਛ ਹੋਵੇ, ਪੰਜਾਬ ਜਾਂਚ ਚਾਹੁੰਦਾ ਹੈ। ਜਿਹੜੇ ਇਹ ਕਹਿ ਕੇ ਆਏ ਸੀ ਅਸੀਂ ਕੱਟੜ ਇਮਾਨਦਾਰ ਹਾਂ, ਹੁਣ ਉਹਨਾਂ ਤੇ 100-100 ਕਰੋੜ ਦੇ ਘਪਲਿਆਂ ਦੇ ਸਵਾਲ ਲੱਗ ਰਹੇ ਨੇ, ਉਹ ਸ਼ਿਕਾਇਤ ਡੀਜੀਪੀ ਕੋਲ ਪਈ ਹੈ, ਜਾਂਚ ਤਾਂ ਹੋਣੀ ਚਾਹੀਦੀ ਹੈ ਜੀ।
ਜੀ ਦੀਪਕ ਜੀ, ਪਿਛਲੇ ਦਿਨੀ ਕਿਸਾਨ Chandigarh ਦੇ ਵਿੱਚ ਅੰਦੋਲਨ ਲੈ ਕੇ ਆਪਣਾ ਪਹੁੰਚ ਗਏ ਸੀ, ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਹਨਾਂ ਨੂੰ ਕੋਈ ਭਰੋਸਾ ਦਵਾਇਆ ਗਿਆ, ਜਿਸ ਤੋਂ ਮਗਰੋਂ ਹੁਣ ਕਿਸਾਨਾਂ ਨੇ ਆਪਣਾ ਅੰਦੋਲਨ ਖਤਮ ਕਰ ਦਿੱਤਾ ਜੀ। ਅਜਿਹਾ ਕੀ ਦੱਸਿਆ ਜਾਂ ਅਜਿਹਾ ਕੀ ਆਖਿਆ ਉਹਨਾਂ ਨੂੰ ਮੁੱਖ ਮੰਤਰੀ ਨੇ?
ਉਹ ਮੁੱਖ ਮੰਤਰੀ ਨੇ ਚਾਹ ਦਾ ਕੱਪ ਪਿਲਾਤਾ, ਹੋਰ ਕੀ ਆਖਣਾ।
ਹੂੰ
ਤੇ ਚਾਹ ਮੁੱਖ ਮੰਤਰੀ ਦੇ ਚਾਹ ਦੇ ਕੱਪ ਤੇ ਸਮਝੌਤੇ ਹੋਏ, ਇੱਥੇ ਕੋਈ ਬਰਫੀ ਖਿਲਾਇਆ ਹੁੰਦਾ ਸੀਗਾ, ਕਿਸਾਨ ਲੀਡਰ ਉਹ ਵੀ ਹੈਗੇ, ਕੋਈ ਜੱਫੀ ਪਾ ਕੇ ਸਮਝ ਲੈਂਦੇ ਸੀ ਕਿ ਸ਼ਾਇਦ ਰਾਜ ਸਭਾ ਚਲੇ ਜਾਣਾ ਮੈਂ। ਸੋ ਚਲੋ ਹੁਣ ਵਾਲੇ ਤਾਂ ਚਾਹ ਵੀ ਪੀ ਕੇ ਆਏ ਨੇ।
ਹੂੰ
ਹਾਂ ਬਿਲਕੁਲ ਜੀ, ਇਹ ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਹਾਂ ਕਿ 8-9 ਸਾਲ ਬਾਅਦ ਇਹ ਪਿਰਤ ਟੁੱਟੀ ਆ ਕਿ ਘੱਟੋ ਘੱਟ ਪੰਜਾਬ ਦੀਆਂ ਜਥੇਬੰਦੀਆਂ Chandigarh 'ਚ ਦਾਖਲ ਹੋਈਆਂ।
ਹੂੰ ਜੀ।
ਜਿਹੜੀ ਪਿਰਤ ਤੋੜਨ ਦੇ ਵਿੱਚ ਉਗਰਾਹਾਂ ਹੋਰਾਂ ਦੀ ਜਥੇਬੰਦੀ ਨੇ ਇੱਕ ਨਿਵੇਕਲੀ ਪਹਿਲਕਦਮੀ ਕੀਤੀ। 4-5 ਦਿਨ ਦਾ ਇਹ ਧਰਨਾ ਸੀਗਾ ਜਿਹੜਾ Chandigarh ਦੇ 34 ਸੈਕਟਰ ਦੇ ਜਿਹੜਾ ਦੁਸ਼ਹਿਰਾ ਗਰਾਊਂਡ ਉਹਦੇ ਵਿੱਚ ਚੱਲ ਰਿਹਾ ਸੀਗਾ। ਪਰ ਆਪਾਂ ਗੱਲ ਵੀ ਕਰਕੇ ਹਟੇ ਸੀਗੇ ਕਿ ਸੈਸ਼ਨ ਵੀ ਉਹਨਾਂ ਦੇ ਨਾਂ 'ਚ ਹੈ ਤੇ ਸੈਸ਼ਨ ਵਾਲੀ ਧਿਰ ਨੂੰ, ਸਰਕਾਰ ਨੂੰ ਇੱਕ ਡਰ ਸੀ ਕਿਸਾਨ ਅੰਦੋਲਨ ਦਾ, ਤੇ ਇਹਨਾਂ ਨੇ ਪੈਦਲ ਮਾਰਚ ਬਕਾਇਦਾ ਮਟਕਾ ਚੌਂਕ ਤੱਕ ਕੀਤਾ, ਜਿੱਥੇ ਖੁਦ ਗੁਰਮੀਤ ਖੁੱਡੀਆਂ ਇਹਨਾਂ ਦਾ ਮੰਗ ਪੱਤਰ ਲੈਣ ਆਏ ਤੇ ਖੁੱਡੀਆਂ ਨੇ ਉੱਥੇ ਕਿਹਾ ਉਗਰਾਹਾਂ ਹੋਰਾਂ ਨੂੰ ਕਿ ਜੀ ਮੈਂ ਤੁਹਾਡਾ ਸਿਪਾਹੀ ਬਣ ਕੇ ਕੰਮ ਕਰੂੰਗਾ, ਮੈਂ ਤੁਹਾਡਾ ਵਕੀਲ ਬਣ ਕੇ ਕੰਮ ਕਰੂੰਗਾ, ਮੈਂ ਮੁੱਖ ਮੰਤਰੀ ਸਾਹਿਬ ਕੋਲ ਤੁਹਾਡਾ ਕੇਸ ਵਕੀਲ ਬਣ ਕੇ ਲੜੂੰਗਾ।
ਹੂੰ ਹੂੰ
ਚਲੋ ਮੁੱਖ ਮੰਤਰੀ ਦੇ ਧਿਆਨ 'ਚ ਆ ਗਿਆ ਜਦੋਂ ਕਿ ਸੈਸ਼ਨ ਦੇ ਦੌਰਾਨ ਵੀ ਮੁੱਦਾ ਉੱਠਿਆ ਕਿ ਕਿਸਾਨ ਧਰਨੇ ਤੇ ਬੈਠੇ ਨੇ, ਆ ਮੰਗਾਂ ਨੇ, ਖਨੌਰੀ ਸ਼ੰਭੂ ਇੱਕ ਚੱਲ ਰਿਹਾ, Chandigarh 'ਚ ਇੱਕ ਚੱਲ ਰਿਹਾ, ਇੱਕ ਮਹਾਪੰਚਾਇਤ ਹੋ ਕੇ ਹਟੀ ਆ। ਮੁੱਖ ਮੰਤਰੀ ਸਾਹਿਬ ਨੇ ਇਹ ਕਹਿ ਕੇ ਸਾਰਤਾ ਕਿ ਸਾਰੇ ਮਸਲਿਆਂ ਦਾ ਹੱਲ ਨਵੀਂ ਖੇਤੀ ਨੀਤੀ, ਅਸੀਂ ਉਹਦੇ ਉੱਪਰ ਕੰਮ ਕਰ ਰਹੇ ਹਾਂ। ਚਲੋ ਜੀ, ਉਹ ਤੋਂ ਬਾਅਦ ਸੈਸ਼ਨ ਤੋਂ ਬਾਅਦ ਅਫਸਰਾਂ ਦੀ ਡਿਊਟੀ ਲਾਤੀ, ਅਫਸਰਾਂ ਦੀ ਇੱਕ ਮੀਟਿੰਗ ਹੋ ਗਈ ਉਗਰਾਹਾਂ ਜਥੇਬੰਦੀ ਨਾਲ, ਜਿੱਥੋਂ ਫਿਰ ਨਬਜ ਪਛਾਣ ਲੈਂਦੇ ਨੇ ਅਫਸਰ ਕਿ ਮੁੱਖ ਮੰਤਰੀ ਸਾਹਿਬ ਨੂੰ ਬਿਠਾ ਕੇ ਮਾਮਲਾ ਨਿਬੜ ਸਕਦਾ ਕਿ ਨਹੀਂ।
ਹੂੰ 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 ਹੂੰ
ਜਦੋਂ ਉਹਨਾਂ ਨੂੰ ਗੱਲ ਨੇੜੇ ਲੱਗਦੀ ਦਿਖੀ ਤਾਂ ਮੁੱਖ ਮੰਤਰੀ ਸਾਹਿਬ ਨਾਲ ਬੈਠਕ ਤੈਅ ਹੋ ਗਈ। ਉਗਰਾਹਾਂ ਜਥੇਬੰਦੀ ਦੇ ਨੁਮਾਇੰਦੇ ਆਏ ਪੰਜਾਬ ਭਵਨ, ਮੁੱਖ ਮੰਤਰੀ ਸਾਹਿਬ ਨਾਲ ਬੈਠੇ, ਚਾਹ ਦਾ ਕੱਪ ਵੀ ਸੀ, ਬਿਸਕੁਟ ਵੀ ਸੀ, ਹੈ ਨਾ, ਉਹ ਪਾਣੀ ਦਾ ਗਲਾਸ ਵੀ ਜਿਹਦੇ ਉੱਪਰ ਢੱਕਣ ਜਿਹਾ ਰੱਖਿਆ ਹੁੰਦਾ। ਸੋ ਸਾਰੀ ਪ੍ਰਕਿਰਿਆ ਪੂਰੀ ਹੋਈ ਤੇ ਉਹ ਤੋਂ ਬਾਅਦ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੇ ਭਰੋਸਾ ਦਿੱਤਾ ਕਿ ਅਸੀਂ 30 ਤਰੀਕ ਤੱਕ, 30 ਸਤੰਬਰ ਤੱਕ ਜਿਹੜੀ ਨਵੀਂ ਕਿਸਾਨ ਪਾਲਿਸੀ ਹੈ ਉਹਨੂੰ ਲਿਆਵਾਂਗੇ। ਨਵੀਂ ਜਿਹੜੀ ਕਿਸਾਨ ਅਸੀਂ ਪਾਲਿਸੀ ਤਿਆਰ ਕੀਤੀ ਹੈ ਉਹਦਾ ਖਰੜਾ ਸਾਹਮਣੇ ਆ ਜਾਊਗਾ ਔਰ ਉਸ ਨੂੰ ਸਾਰੇ ਵਿਭਾਗਾਂ ਨੂੰ ਵਿਜੇ ਜੀ ਜਨਤਕ ਕਰ ਦਿਆਂਗੇ ਤੇ ਸਾਰੇ ਵਿਭਾਗਾਂ ਨੂੰ ਦੇਣ ਤੋਂ ਬਾਅਦ ਉਸ ਨੂੰ ਅਸੀਂ ਕਿਸਾਨਾਂ ਤੱਕ ਵੰਡ ਦਿਆਂਗੇ ਤੇ ਤੁਸੀਂ ਫਿਰ ਉਹਦੇ ਉੱਪਰ ਰਾਏ ਮਸ਼ਵਰਾ ਕਰ ਲਿਓ, ਕੋਈ ਸੋਧ ਕਰਨੀ ਹੈ, ਕੁਝ ਊਣਤਾਈ ਹੈ, ਕੁਝ ਕਮੀ ਹੈ, ਕੁਝ ਵਾਧਾ ਘਾਟਾ ਕਰਨਾ ਹੈ, ਫਿਰ ਆਪਾਂ ਉਹਨੂੰ ਲਾਗੂ ਕਰਾਂਗੇ।
ਜੀ। ਜੀ।
ਇਹਦੇ ਨਾਲ ਇਹ ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਭਰੋਸਾ ਦਿਵਾਇਆ ਕਿ ਜਿਹੜਾ ਕਿਸਾਨਾਂ ਦੇ ਉਹਦੇ ਕਰਜ਼ੇ ਵਾਲਾ ਮਸਲਾ ਹੈ, ਘੱਟੋ ਘੱਟ ਜਿਹੜੇ ਕੋਆਪਰੇਟਿਵ ਬੈਂਕ ਨੇ ਉਹਨਾਂ ਦਾ ਅਸੀਂ OTP system ਲਿਆਵਾਂਗੇ, ਮਤਲਬ ਇੱਕ ਕਿਸ਼ਤ ਦੇ ਵਿੱਚ ਮਾਮਲਾ ਨਿਬੜ ਜਵੇ, ਬੈਠ ਕੇ ਸੈਟਲਮੈਂਟ ਹੋ ਗਈ ਕਿ ਇੰਨੇ ਪੈਸੇ ਭਰ ਦੋ ਤੇ ਤੁਹਾਡਾ ਲੋਨ ਖਤਮ ਹੈ, ਉਹੀ ਜਿਹੀ ਪ੍ਰਕਿਰਿਆ ਲਿਆਵਾਂਗੇ। ਉਹਦੇ ਨਾਲ ਚਾਰ ਪੈਸੇ ਵੀ ਪੰਜਾਬ ਸਰਕਾਰ ਨੂੰ ਆ ਜਾਣਗੇ, ਕਿਸਾਨਾਂ ਦੇ ਵੀ ਮਤਲਬ ਕਿ ਉਹ ਤੋਂ ਛੁਟਕਾਰਾ ਹੋ ਜਾਊਗਾ ਲੋਨ ਤੋਂ। ਅਜਿਹੀ ਪ੍ਰਕਿਰਿਆ ਦਾ ਵੀ ਭਰੋਸਾ ਦਿੱਤਾ। ਤੇ ਜਿਹੜੇ ਕਈ ਕਿਸਾਨਾਂ ਤੇ ਪ੍ਰਦਰਸ਼ਨ ਦੌਰਾਨ ਕਿਸੇ ਪਹਿਲੂ ਦੌਰਾਨ ਕੇਸ ਚੱਲ ਰਹੇ ਨੇ ਜਥੇਬੰਦੀਆਂ ਦੇ ਲੀਡਰਾਂ ਤੇ, ਉਹਦਾ ਵੀ ਕਹਿੰਦੇ ਮੁੱਖ ਮੰਤਰੀ ਨੇ ਭਰੋਸਾ ਦਿੱਤਾ ਕਿ ਜਿਹੜੇ ਤਾਂ ਅਜੇ ਚਲਾਨ ਪੇਸ਼ ਨਹੀਂ ਹੋਏ ਉਹ ਤਾਂ ਅਸੀਂ ਵਾਪਸ ਲੈ ਲਾਂਗੇ, ਜਿਹੜੇ ਚਲਾਨ ਪੇਸ਼ ਹੋ ਚੁੱਕੇ ਨੇ ਉਹਨਾਂ 'ਚ ਅਸੀਂ ਆਪਣੇ ਜਿਹੜੇ ਐਡਵੋਕੇਟ ਜਨਰਲ ਉਹਦੇ ਨਾਲ ਸਲਾਹ ਕਰਕੇ ਕੇਸ ਵਾਪਸ ਲਵਾਂਗੇ, ਤੁਸੀਂ ਅੰਦੋਲਨ ਵਾਪਸ ਲੈ ਲਓ।
ਜੀ। ਹੂੰ ਹੂੰ
ਤੇ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਦੇ ਇਸ ਭਰੋਸੇ ਤੇ ਹੁਣ Chandigarh ਦੇ ਵਿੱਚ ਸੈਕਟਰ 34 'ਚ ਲੱਗਿਆ ਉਗਰਾਹਾਂ ਜਥੇਬੰਦੀ ਦਾ ਅੰਦੋਲਨ ਮੁੱਕ ਗਿਆ।
ਸੋ ਇਨ ਚੋਂ ਕੁਝ ਧਿਰਾਂ ਇਹ ਵੀ ਦੇਖਦੀਆਂ ਨੇ ਕਿ ਬਈ ਕਿਸੇ ਦੀਆਂ ਤਾਰਾਂ ਸ਼ੰਭੂ ਖਨੌਰੀ ਵਾਲਿਆਂ ਦੀਆਂ ਭਾਜਪਾ ਨਾਲ ਜੁੜਦੀਆਂ ਨੇ, ਕੁਝ ਦੀਆਂ ਤਾਰਾਂ ਇੱਥੇ Chandigarh ਬੈਠ ਕੇ ਮਾਨ ਸਰਕਾਰ ਨਾਲ ਜੁੜਦੀਆਂ ਨੇ। ਇਹ ਤਾਰਾਂ ਦਾ ਕਨੈਕਸ਼ਨ ਹੈ ਜਾਂ ਕਿਸਾਨੀ ਮਸਲੇ ਦਾ ਹੱਲ ਹੈ? ਤੇ ਪਰ ਫਿਰ ਵੀ ਉਗਰਾਹਾਂ ਜਥੇਬੰਦੀ ਨੇ ਅੱਜ ਆਪਣੀ ਬੈਠਕ ਕੀਤੀ ਸੀ ਕਿਸਾਨ ਭਵਨ ਦੇ ਵਿੱਚ। ਬੈਠਕ ਕਰਕੇ ਉਹਨਾਂ ਨੇ ਫੈਸਲਾ ਲਿਆ ਕਿ ਮੁੱਖ ਮੰਤਰੀ ਤੇ ਇੱਕ ਵਾਰ ਭਰੋਸਾ ਰੱਖੋ, 30 ਤਰੀਕ ਤੱਕ ਇੰਤਜ਼ਾਰ ਕਰੋ। ਜੇ ਐਮਐਸਪੀ ਦਾ ਮਸਲੇ ਦਾ ਹੱਲ ਵੀ ਉਸ ਕਿਸਾਨ ਨੀਤੀ 'ਚ ਨਹੀਂ ਮਿਲਦਾ ਤੇ ਕਿਸਾਨੀ ਬਾਕੀ ਮਸਲਿਆਂ ਦਾ ਹੱਲ ਵੀ ਨਹੀਂ ਮਿਲਦਾ, ਤੇ ਜਿਹੜੇ ਕਰਜ਼ੇ ਮਾਫੀ ਵਾਲੀ ਗੱਲ ਕਰ ਰਹੇ ਨੇ ਕਿ ਅਸੀਂ ਨਿਬੇੜ ਦਿਆਂਗੇ, ਉਹਦੇ ਪ੍ਰਕਿਰਿਆ ਤੇ ਮੁੱਖ ਮੰਤਰੀ ਅੱਗੇ ਨਹੀਂ ਵਧਦੇ, ਤੇ 30 ਤਰੀਕ ਤੋਂ ਬਾਅਦ ਕਿਹੜਾ ਸੂਰਜ ਨਹੀਂ ਚੜ੍ਹਨਾ, ਫਿਰ ਵਾਪਸ ਆ ਜਾਵਾਂਗੇ Chandigarh. ਸੋ ਇਸ ਫੈਸਲੇ ਨਾਲ ਅੱਜ Chandigarh ਤੋਂ ਰਵਾਨਗੀ ਪਾ ਗਿਆ ਜੀ ਕਿਸਾਨ ਅੰਦੋਲਨ।
ਦੀਪਕ ਜੀ, ਪਿਛਲੇ ਸਮੇਂ ਦੇ ਵਿੱਚ ਮੈਨੂੰ ਯਾਦ ਆ ਤੁਸੀਂ ਖਬਰ ਸਾਂਝੀ ਕੀਤੀ ਸੀ ਕਿ ਕੁਝ ਅਜਿਹੇ ਲੋਕ ਨੇ ਜਿਹੜੇ ਹੁਣ ਇਸ ਜਹਾਨ ਤੋਂ ਰੁਖਸਤ ਹੋ ਚੁੱਕੇ ਨੇ, ਪਰ ਉਹਨਾਂ ਦੇ ਨਾਮ ਤੇ ਅਜੇ ਵੀ ਪੈਨਸ਼ਨ ਵਸੂਲੀ, ਪੈਨਸ਼ਨ ਰਿਸੀਵ ਕੀਤੀ ਜਾ ਰਹੀ ਹੈ ਨਾ, ਉਹਨਾਂ ਦੇ ਨਾਮ ਤੇ ਪੈਨਸ਼ਨ ਜਾਰੀ ਹੋ ਰਹੀ ਹੈ ਸਰਕਾਰੀ ਖਜ਼ਾਨੇ ਚੋਂ, ਤੇ ਸਰਕਾਰ ਨੇ ਇਹ ਕਿਹਾ ਸੀ ਵੀ ਪੈਸੇ ਰਿਕਵਰ ਕੀਤੇ ਜਾਣੇ ਨੇ। ਹੁਣ ਇਹ ਕਿੰਨੇ ਕੁ ਪੈਸੇ ਰਿਕਵਰ ਹੋ ਗਏ ਨੇ ਜੀ ਜਿਹੜੇ ਮ੍ਰਿਤਕਾਂ ਦੇ ਨਾਂ ਤੇ ਪੈਨਸ਼ਨ ਪੰਜਾਬ 'ਚ ਦਿੱਤੀ ਜਾ ਰਹੀ ਸੀ?
ਦੇਖੋ ਜੀ, ਇਹ ਬੜੀ ਦੇਰ ਤੋਂ ਇਹ ਮੁੱਦਾ ਬਣਦਾ ਰਿਹਾ, ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਮੁੱਦਾ ਰਿਹਾ ਹੈ ਨਾ, ਤੇ ਕਿ ਬੁਢਾਪਾ ਪੈਨਸ਼ਨ ਦੇ ਨਾਂ ਦੇ ਉੱਤੇ ਉਮਰਾਂ ਬਦਲ ਕੇ ਜਾਂ ਜਿਹੜੇ ਇਸ ਜਹਾਨ ਚੋਂ ਚਲੇ ਜਾਂਦੇ ਨੇ, ਉਹਦੇ ਵਿੱਚ ਦੋ ਤਰ੍ਹਾਂ ਦੇ ਪਹਿਲੂ ਨੇ। ਇੱਕ ਪਹਿਲੂ ਤਾਂ ਉਹ ਹੈ ਕਿ ਜਿਹੜੇ ਬੰਦੇ ਦੀ ਮੌਤ ਹੋ ਗਈ, ਉਹਦੇ ਪਰਿਵਾਰ ਨੇ ਡੈਥ ਸਰਟੀਫਿਕੇਟ ਬਣਾਇਆ ਹੀ ਨਹੀਂ, ਜੇ ਬਣਾ ਲਿਆ ਮੰਨ ਲਓ ਵਿਭਾਗ ਨੂੰ ਜਮ੍ਹਾਂ ਹੀ ਨਹੀਂ ਕਰਾਇਆ, ਤੇ ਉਹਦੇ ਖਾਤੇ 'ਚ ਪੈਸੇ ਆਉਂਦੇ ਰਹਿੰਦੇ।
ਜੀ
ਜ਼ਰੂਰੀ ਨਹੀਂ ਕਿ ਉਹ ਪਰਿਵਾਰ ਕਢਾਉਂਦੇ ਹੋਣ, ਕਈ ਵਾਰ ਖਾਤੇ 'ਚ ਪਈ ਰਹਿੰਦੀ ਹੈ, ਕਈ ਵਾਰ ਬੈਂਕ ਵਾਲੇ ਪੱਧਰ ਤੇ ਵੀ ਘਪਲੇ ਹੋ ਜਾਂਦੇ ਆ।
ਜੀ। ਹੂੰ ਹੂੰ
ਸੋ ਇਕੱਲੇ ਪਰਿਵਾਰ ਪੱਧਰ ਤੇ ਨਹੀਂ, ਪਰ ਬਕਾਇਦਾ ਤੌਰ ਤੇ ਪੰਜਾਬ ਦੇ ਪੇਂਡੂ ਮਹਿਲਾ ਤੇ ਬਾਲ ਵਿਕਾਸ ਵਿਭਾਗ ਨੇ ਇਸ ਦੀ ਪ੍ਰਕਿਰਿਆ ਵਿੱਢੀ, ਡਾਟਾ ਇਕੱਠਾ ਜ਼ਿਲ੍ਹਾ ਵਾਈਜ਼ ਸ਼ੁਰੂ ਕੀਤਾ।
ਜੀ।
ਉਹਨਾਂ ਦੇ ਵਿੱਚ ਲਗਭਗ ਪੰਜਾਬ ਦੇ ਵਿੱਚ 2.5 ਲੱਖ ਕੇਸ ਅਜਿਹੇ ਲੱਭੇ, 2,44,000 ਕੇਸ ਅਜਿਹੇ ਲੱਭੇ ਜਿਨ੍ਹਾਂ 'ਚ ਜਾਂ ਤਾਂ ਬੰਦਾ ਮਤਲਬ ਕਿ ਪਾਤਰ ਨਹੀਂ ਸੀਗਾ ਪੈਨਸ਼ਨ ਲੈਣ ਦੇ, ਉਹ ਗੈਰ ਕਾਨੂੰਨੀ ਤੌਰ ਤੇ ਲੈ ਰਿਹਾ ਸੀਗਾ, ਉਮਰ ਦਾ ਹਵਾਲਾ ਜਾਂ ਕਿਸੇ ਹੋਰ ਦਾ ਹਵਾਲਾ, ਤੇ ਦੂਸਰੇ ਪਾਸੇ ਜਾਂ ਜਿਹੜਾ ਬੰਦਾ ਇਸ ਜਹਾਨ ਤੋਂ ਚਲਾ ਗਿਆ ਉਹਦੇ ਨਾਂ ਤੇ ਪੈਨਸ਼ਨ।
ਹੂੰ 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 ਹੂੰ
ਸੋ ਅਜਿਹੇ 2.5 ਲੱਖ 2,44,000 ਕੇਸ ਲੱਭੇ ਤੇ ਉਹ ਕੇਸਾਂ ਦੀ ਜ਼ਿਲ੍ਹਾ ਵਾਈਜ਼ ਪੈਰਵੀ ਕਰਨ ਤੋਂ ਬਾਅਦ, ਸੂਚੀ ਬਣਾਉਣ ਤੋਂ ਬਾਅਦ ਰਿਕਵਰੀ ਦੀ ਪ੍ਰਕਿਰਿਆ ਹੁਣ ਸ਼ੁਰੂ ਹੋ ਗਈ।
ਹੂੰ ਜੀ
ਆਪਾਂ ਪਹਿਲਾਂ ਇਹ ਗੱਲ ਕੀਤੀ ਸੀ ਕਿ ਇਹੋ ਜਿਹੇ ਕੇਸ ਫੜੇ ਜਾ ਰਹੇ ਨੇ, ਹੁਣ ਰਿਕਵਰੀ ਦੇ ਵਿੱਚ 145 ਕਰੋੜ ਤੋਂ ਵੱਧ ਪੈਸੇ ਦੀ ਰਿਕਵਰੀ ਹੋ ਚੁੱਕੀ ਹੈ।
ਜੀ ਜੀ।
ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, 2,44,000 ਕੇਸਾਂ ਦੇ ਵਿੱਚ ਇਹੋ ਜਿਹੇ ਬੰਦਿਆਂ ਤੋਂ ਲਗਭਗ 145.73, 145 ਕਰੋੜ 73 ਲੱਖ ਦੀ ਰਿਕਵਰੀ।
ਹੂੰ ਹੂੰ
ਸਭ ਤੋਂ ਵੱਧ ਕੇਸ ਜੇ ਕਿਤੇ ਆਏ ਨੇ ਤਾਂ ਪਟਿਆਲੇ ਚ ਆਏ ਨੇ, 24,000 ਤੋਂ ਵੱਧ ਅਜਿਹੇ ਕੇਸ ਫੜੇ ਗਏ ਨੇ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਜਲੰਧਰ ਦੀ, 20,000 ਤੋਂ ਵੱਧ ਕੇਸ ਫੜੇ ਗਏ ਨੇ। ਇਹ ਤੋਂ ਬਾਅਦ ਵਾਰੀ ਆਉਂਦੀ ਹੈ ਬਠਿੰਡੇ ਦੀ, 19,000 ਤੋਂ ਵੱਧ ਕੇਸ ਫੜੇ ਗਏ ਨੇ। ਇਹ ਤੋਂ ਬਾਅਦ ਲੁਧਿਆਣਾ 18,000 ਤੋਂ ਵੱਧ ਕੇਸ ਫੜੇ ਗਏ ਨੇ। ਇਹ ਤੋਂ ਬਾਅਦ ਅੰਮ੍ਰਿਤਸਰ 17,000 ਤੋਂ ਵੱਧ ਕੇਸ ਫੜੇ ਗਏ ਨੇ। ਪਰ ਜ਼ਿਆਦਾਤਰ ਅਜਿਹੇ ਵੀ ਨੇ ਜਿੱਥੇ ਮਤਲਬ ਕਿ 10,000 ਤੋਂ ਲੈ ਕੇ 10,000 ਕਰੋੜ ਤੋਂ ਲੈ ਕੇ 20,000 ਕਰੋੜ ਤੱਕ ਦੀ ਵੀ ਵਸੂਲੀ ਹੋਈ ਹੈ।
ਹੂੰ
ਉੱਥੇ ਕੇਸ ਘੱਟ ਨੇ ਪਰ ਪੈਸਿਆਂ ਦੀ ਵਸੂਲੀ ਵੱਧ ਹੈ।
ਜੀ,
ਜਿਵੇਂ ਸਭ ਤੋਂ ਵੱਧ ਵਸੂਲੀ ਜੇ ਕਿਤੇ ਹੋਈ ਹੈ ਤਾਂ ਸੰਗਰੂਰ ਮੁੱਖ ਮੰਤਰੀ ਸਾਹਿਬ ਦੇ ਆਪਣੇ ਇਲਾਕੇ 'ਚ ਹੋਈ ਹੈ। 21,000, ਮਤਲਬ ਕਿ 21 ਕਰੋੜ ਤੋਂ ਵੱਧ ਦੀ ਰਿਕਵਰੀ ਹੈ ਇੱਥੋਂ।
ਜੀ।
ਇੱਥੋਂ ਅੰਦਾਜ਼ਾ ਲਾ ਲਓ, 21 ਕਰੋੜ ਤੋਂ ਵੱਧ ਦੀ ਰਿਕਵਰੀ। ਇਸੇ ਤਰ੍ਹਾਂ ਅੰਮ੍ਰਿਤਸਰ ਹੈ ਜਿੱਥੇ 10 ਕਰੋੜ ਤੋਂ ਵੱਧ ਦੀ ਰਿਕਵਰੀ ਹੋਈ ਹੈ।
ਹੂੰ ਹੂੰ
ਇਸੇ ਤਰ੍ਹਾਂ ਬਠਿੰਡਾ ਜਿੱਥੋਂ 3 ਕਰੋੜ ਤੋਂ ਵੱਧ ਦੀ ਰਿਕਵਰੀ ਹੋਈ ਹੈ। ਇਸੇ ਤਰ੍ਹਾਂ ਜੀ ਗੁਰਦਾਸਪੁਰ ਹੈ, 15 ਕਰੋੜ ਤੋਂ ਵੱਧ ਦੀ ਰਿਕਵਰੀ ਹੈ। ਇਸੇ ਤਰ੍ਹਾਂ ਤਰਨਤਾਰਨ ਹੈ, 10 ਕਰੋੜ ਤੋਂ ਵੱਧ ਦੀ ਰਿਕਵਰੀ ਹੈ। ਇਸੇ ਤਰ੍ਹਾਂ ਜੀ ਫਿਰ ਮਤਲਬ ਕਿ 10 ਕਰੋੜ ਤੋਂ ਵੱਧ ਪਟਿਆਲੇ ਦੀ ਰਿਕਵਰੀ ਹੈ ਤੇ ਸਭ ਤੋਂ ਵੱਧ ਸੰਗਰੂਰ 'ਚ 21 ਕਰੋੜ ਦੀ ਰਿਕਵਰੀ ਹੈ।
ਹੂੰ ਹੂੰ
ਇੰਜ 145 ਕਰੋੜ 73 ਲੱਖ ਦੀ ਰਿਕਵਰੀ ਹੋ ਗਈ ਹੈ ਤੇ ਰਿਕਵਰੀ 'ਚ ਹੋਰ ਵਾਧਾ ਹੋ ਸਕਦਾ। ਚਲੋ ਸਰਕਾਰ ਲਈ ਰਾਹਤ ਹੈ ਜੀ, ਇੱਕ ਪਾਸੇ ਇਧਰੋਂ ਰਿਕਵਰੀ ਨਾਲ ਥੋੜਾ ਜਿਹਾ ਸਾਹ ਮਿਲਿਆ, ਉਧਰ ਕੱਲ ਆਪਾਂ ਪੈਟਰੋਲ ਡੀਜ਼ਲ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ, ਅੱਜ ਧਰਨੇ ਪ੍ਰਦਰਸ਼ਨ ਕਰਨੀਆਂ ਕੁਝ ਰਾਜਨੀਤਿਕ ਧਿਰਾਂ, ਜਦੋਂ ਕੇਂਦਰ ਵਧਾਉਂਦਾ ਤਦ ਬੀਜੇਪੀ ਕਰਦੀ ਨਹੀਂ, ਹੁਣ ਆਮ ਆਦਮੀ ਪਾਰਟੀ ਨੇ ਵਧਾਈ ਹੈ ਤਾਂ ਹੁਣ ਬੀਜੇਪੀ ਵੀ ਪ੍ਰਦਰਸ਼ਨ ਕਰ ਰਹੀ ਹੈ ਕਿ ਪੈਟਰੋਲ ਡੀਜ਼ਲ ਮਹਿੰਗਾ ਕਰਤਾ।
ਹੂੰ
ਵੈਸੇ ਬਿਜਲੀ ਵਾਲੇ ਮਾਮਲੇ 'ਚ ਕਹਿੰਦੇ 1500 ਕਰੋੜ ਰੁਪਈਆ ਹੁਣ ਬਚ ਜਾਣਾ ਜੀ ਪੰਜਾਬ ਸਰਕਾਰ ਨੂੰ, ਜਿਹੜੇ ਉਹ 3 ਰੁਪਈਏ ਵਾਲੀ ਸਬਸਿਡੀ ਵਾਲੀ ਸ਼ਰਤ ਖਤਮ ਕੀਤੀ ਹੈ।
ਜੀ।
ਸੋ ਥੋੜੀ ਜਿਹੀ ਰਾਹਤ ਉਧਰੋਂ ਵੀ ਹੈ। ਚਲੋ ਜੇ ਇਹ ਪੈਸਿਆਂ ਨਾਲ ਵੀ ਪੰਜਾਬ ਦਾ ਕੁਝ ਭਲਾ ਹੋ ਜਾਵੇ ਤਾਂ ਹੈ, ਪਰ ਸਿਆਸਤ ਦਾ ਹੀ ਭਲਾ ਹੋ ਰਿਹਾ, ਪੰਜਾਬ ਦਾ ਅਜੇ ਹੁੰਦਾ ਦਿਖ ਨਹੀਂ ਰਿਹਾ।
ਦੀਪਕ ਜੀ, ਹਰਿਆਣੇ ਦੇ ਵਿੱਚ ਚੋਣਾਂ ਹੋਣੀਆਂ ਨੇ ਹੁਣ ਇਸ ਹਫਤੇ। ਤੁਸੀਂ ਇੱਕ ਇਹ ਗੱਲ ਵੀ ਦੱਸੀ ਸੀ ਕਿ ਰੈਸਲਰ Vinesh Phogat ਤੇ ਉਹਨਾਂ ਦੇ ਬ੍ਰਦਰ ਨੇ ਬਜਰੰਗ ਪੁਨੀਆ, ਉਹਨਾਂ ਨੇ ਜੁਆਇਨ ਕਰ ਲੈਣੀ ਆ ਕਾਂਗਰਸ ਹਰਿਆਣੇ ਦੇ ਵਿੱਚ, ਤੇ ਉਧਰਲੇ ਪਾਸਿਓਂ ਕੀ ਅਪਡੇਟ ਹੈ ਜੀ?
ਬਿਲਕੁਲ ਜੀ, ਅੱਜ ਜੁਆਇਨ ਕਰ ਲਈ ਦੋਏ ਖਿਡਾਰੀ ਨੇ ਵੱਖ-ਵੱਖ, ਬਜਰੰਗ ਪੁਨੀਆ ਹੋਰੀ ਤੇ Vinesh Phogat ਹੋਰੀ, ਉਹਨਾਂ ਦੋਨਾਂ ਨੇ ਅੱਜ ਰਸਮੀ ਤੌਰ ਤੇ ਕਾਂਗਰਸ ਜੁਆਇਨ ਕਰ ਲਈ।
ਹੂੰ ਹੂੰ
ਦੋਵਾਂ ਨੇ ਆਪਣੀਆਂ ਨੌਕਰੀਆਂ ਤੋਂ, Vinesh Phogat ਨੇ ਜਿਵੇਂ ਰੇਲਵੇ ਤੋਂ, ਤੇ ਉਹਨਾਂ ਨੇ ਅਸਤੀਫੇ ਦਿੱਤੇ ਤੇ ਉਹ ਕਹਿੰਦੇ ਜੀ ਕਿ ਔਖੀ ਘੜੀ ਸੀ ਜਦੋਂ ਸਾਡੇ ਤੇ, ਤਾਂ ਸਭ ਨੇ ਸਾਥ ਦਿੱਤਾ ਭਾਜਪਾ ਨੂੰ ਛੱਡ ਕੇ, ਇਸ ਲਈ ਅਸੀਂ ਉਸ ਦੇ ਖਿਲਾਫ ਡਟੇ ਹਾਂ ਅੱਜ ਤੇ ਇਸ ਰਾਜਨੀਤਿਕ ਪਿੜ ਚ ਆ ਕੇ ਵੀ ਅਸੀਂ ਕਹਿੰਦੇ ਕਿ ਕੰਮ ਕਰਨਾ ਚਾਹੁੰਦੇ ਹਾਂ।
ਹੂੰ ਹੂੰ ਹੂੰ
ਸੋ ਤੈਅ ਹੈ ਜੀ, ਆਪਾਂ ਉਸ ਦਿਨ ਵੱਡੀ ਚਰਚਾ ਕੀਤੀ ਸੀ ਤੇ ਇਹ ਇਸ਼ਾਰਾ ਮਿਲ ਗਿਆ ਕਿ Vinesh Phogat, ਬੇਸ਼ੱਕ ਆਪਾਂ ਗੱਲ ਕਰ ਰਹੇ ਸੀ ਕਿ ਦਾਦਰੀ ਤੋਂ ਵੀ ਹੁਣ ਖਾਲੀ ਆ, ਕਿਉਂਕਿ ਉੱਥੋਂ ਸੁਨੀਲ ਸਾਗਵਾਨ ਨੂੰ ਜਿਹੜਾ ਜੇਲਰ ਰਿਹਾ, ਉਹਦਾ ਇਹਨੂੰ ਰਿਹਾਈ ਦਿੰਦਾ ਰਿਹਾ ਡੇਰਾ ਸਿਰਸਾ ਮੁਖੀ ਨੂੰ, ਉਹਨੂੰ ਟਿਕਟ ਮਿਲੀ ਹੈ ਤੇ ਉੱਥੋਂ ਬਬੀਤਾ ਫੋਗਾਟ ਨਹੀਂ ਲੜ ਰਹੀ, ਇਸ ਲਈ ਜੇ ਚਾਹੁੰਦੀ ਤਾਂ ਉੱਥੋਂ ਵੀ ਲੜ ਸਕਦੀ ਸੀ Vinesh Phogat, ਪਰ ਪਤਾ ਲੱਗ ਰਿਹਾ ਕਿ ਉਹਨਾਂ ਦਾ ਤੈਅ ਹੈ ਜੀ, ਉਹਨਾਂ ਨੂੰ ਟਿਕਟ ਉਹਨਾਂ ਦੇ ਜੀਂਦ ਦੇ ਸਹੁਰਿਆਂ ਦੇ ਪਿੰਡ ਜਿਹੜੇ ਖੇਤਰ ਚ ਆਉਂਦਾ ਜਲਾਨਾ ਸੀਟ ਤੋਂ ਉੱਥੋਂ ਹੀ ਚੋਣ ਲੜੇਗੀ।
ਜੀ।
ਔਰ ਵਿਜੇ ਜੀ, ਇਹ ਵੀ ਸੰਭਵ ਹੈ ਕਿ ਜਦੋਂ ਤੱਕ ਆਪਣਾ ਇਹ ਪ੍ਰੋਗਰਾਮ ਮੁੱਕੇ ਸ਼ਾਇਦ ਤਦ ਤੱਕ ਕਾਂਗਰਸ ਦੀ ਪਹਿਲੀ ਸੂਚੀ ਆ ਜਾਵੇ।
ਹੂੰ ਹੂੰ
ਵੈਸੇ ਭਾਜਪਾ ਵਾਲਾ 67 ਉਮੀਦਵਾਰਾਂ ਵਾਲਾ ਖਾਸਾ ਖਲਾਰਾ ਬਹਿ ਗਿਆ, 30-32 ਉਹਨਾਂ ਦੇ ਲੀਡਰ ਅਸਤੀਫੇ ਦੇ ਚੁੱਕੇ ਨੇ, ਹੈਨਾ, ਨਾਰਾਜ਼ਗੀ ਪ੍ਰਗਟਾ ਚੁੱਕੇ ਨੇ ਤੇ ਪਤਾ ਲੱਗ ਰਿਹਾ ਕਿ ਬੀਜੇਪੀ ਦੁਬਾਰਾ ਬੈਠਕ ਕਰ ਰਹੀ ਹੈ, 4 ਤੋਂ 6 ਸੀਟਾਂ ਬਦਲ ਵੀ ਸਕਦੀ ਹੈ।
ਜੀ। ਉਹ ਅੱਛਾ ਜੀ।
ਇਹ ਬੀਜੇਪੀ 'ਚ ਪਹਿਲੀ ਵਾਰ ਅਜਿਹੇ ਦਬਾਅ ਦੇ ਵਿੱਚ ਦੇਖਿਆ ਜਾ ਰਿਹਾ ਬੀਜੇਪੀ ਨੂੰ ਤੇ ਇੰਨੀ ਵੱਡੀ ਬਗਾਵਤ ਇਦਾਂ ਖੁੱਲ੍ਹ ਕੇ ਹੋ ਰਹੀ ਹੈ।
ਜੀ।
ਤੇ ਕਾਂਗਰਸ ਵੀ ਕਹਿੰਦੇ 71 ਦੀ ਸੂਚੀ ਤਿਆਰ ਹੈ ਜੀ, ਸੋਨੀਆ ਤੋਂ ਵੀ ਮੋਹਰ ਲਵਾ ਲਈ, ਸੋਨੀਆ ਵੀ ਮੀਟਿੰਗ 'ਚ ਮੌਜੂਦ ਸੀ ਫਾਈਨਲ 'ਚ, ਤੇ ਪਰ ਉਹਦੇ ਵਿੱਚੋਂ ਹੁਣ ਇਹ ਨਹੀਂ ਪਤਾ ਕਿ ਪਹਿਲੀ ਸੂਚੀ 35 ਦੀ ਆਵੇ, 45 ਦੀ ਆਵੇ ਕਿ 71 ਦੀ ਆਏਗੀ।
ਜੀ।
ਤੇ ਜਿਹੜੀ ਵੀ ਆਏਗੀ ਉਹਦੇ ਵਿੱਚ Vinesh Phogat ਦਾ ਨਾਮ ਤੈਅ ਹੈ ਔਰ ਜਲਾਨਾ ਸੀਟ ਤੋਂ ਲੜੇਗੀ, ਇਹ ਵੀ ਤੈਅ ਆ। ਤੇ ਜਿਹੜੇ ਬਾਕੀ ਬਚਣਗੇ ਉਹਨਾਂ ਦੇ ਵਿੱਚ ਕਹਿੰਦੇ ਜੀ ਹੁਣ ਰਣਦੀਪ ਸੁਰਜੇਵਾਲਾ ਔਰ ਕੁਮਾਰੀ ਸ਼ੈਲਜਾ ਵਾਲਾ ਮੁੱਦਾ ਕਿ ਐਮਪੀਆਂ ਨੇ ਲੜਨੀ ਹੈ ਕਿ ਨਹੀਂ ਲੜਨੀ। ਤੇ ਕਹਿੰਦੇ ਜੀ ਭੁਪਿੰਦਰ ਹੁੱਡਾ ਦੇ ਮੁੰਡੇ ਦੀਪਿੰਦਰ ਹੁੱਡਾ ਨੇ ਵੀ ਝੰਡਾ ਕੱਢਤਾ, ਕਹਿੰਦਾ ਵੀ ਜੇ ਇਹ ਐਮਪੀ ਹੋ ਕੇ ਲੜ ਸਕਦੇ ਨੇ ਫਿਰ ਮੈਂ ਵੀ ਲੜ ਸਕਦਾ, ਮੈਨੂੰ ਵੀ ਟਿਕਟ ਦਿਓ। ਸੋ ਇਸ ਲਈ ਉਹਨਾਂ ਦੀ ਟਿਕਟ ਰੋਕਣ ਦੇ ਲਈ ਆ ਦਾਅ ਮਿਲਦਾ ਭੁਪਿੰਦਰ ਹੁੱਡਾ ਵੱਲੋਂ ਖੇਡਿਆ ਗਿਆ। ਕਿੰਨਾ ਕਾਮਯਾਬ ਹੁੰਦਾ ਕਿੰਨਾ ਕੁ ਨਹੀਂ, ਪਰ ਕਾਂਗਰਸ ਦੀ ਸੂਚੀ ਆਉਣ ਤੋਂ ਬਾਅਦ ਵੀ ਬਗਾਵਤ ਦਾ ਪਹਿਲੂ ਖੜਾ ਹੈ, ਕਿਉਂਕਿ ਹਰਿਆਣਾ ਦੇ ਵਿੱਚ ਸਭ ਤੋਂ ਵੱਧ 90 ਸੀਟਾਂ ਦੇ ਜੇ ਕੋਈ ਦਾਅਵੇਦਾਰ ਜੰਮੇ ਨੇ ਤਾਂ ਉਹ ਕਾਂਗਰਸ ਵੱਲੋਂ ਜੰਮੇ ਨੇ। 2500 ਤੋਂ ਵੱਧ ਦਾਅਵੇਦਾਰੀਆਂ ਨੇ 90 ਸੀਟਾਂ ਦੇ ਉੱਤੇ।
ਜੀ।
ਸੋ 2539 ਦੇ ਕਰੀਬ ਦਾਅਵੇਦਾਰੀਆਂ ਨੇ। ਸੋ ਉਹਦੇ ਵਿੱਚੋਂ 90 ਨੂੰ ਟਿਕਟ ਮਿਲਣੀ ਆ ਤੇ ਉਹਨਾਂ ਚੋਂ ਕਿੰਨੇ ਬਗਾਵਤ ਕਰਦੇ ਨੇ ਦੇਖਣ ਵਾਲੀ ਗੱਲ ਹੋਊਗੀ। ਪਰ ਜੇ ਜਦ ਤੱਕ ਬਾਕੀ ਜਿਵੇਂ ਭਾਜਪਾ ਟਿਕਟਾਂ ਵੰਡ ਚੁੱਕੀ ਆ, ਫਿਰ ਬਗਾਵਤ ਕਰਕੇ ਜਾਣਗੇ ਵੀ ਕਿੱਥੇ, ਇਹ ਵੀ ਸਵਾਲ ਆ।
25 90 ਸੀਟਾਂ ਪਿੱਛੇ 2500 ਦਾਅਵੇਦਾਰੀਆਂ।
ਹਾਂ, 2500 ਤੋਂ ਵੱਧ, 2539 ਸਮਥਿੰਗ ਕੁਛ ਹੈ।
ਦੀਪਕ ਜੀ, ਪਹਿਲਾਂ ਤਾਂ ਜਦੋਂ ਮੈਂ ਇਹ ਗੱਲ ਪੜ੍ਹੀ ਮੈਨੂੰ ਹੈਰਾਨੀ ਹੋਈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਟੈਟੂ ਖੁਣਵਾਏ ਜਾਂਦੇ ਨੇ ਕੈਦੀਆਂ ਵੱਲੋਂ, ਪਰ ਨਾਲ ਹੀ ਮੇਰੇ ਮਨ 'ਚ ਇਹ ਖਿਆਲ ਆਇਆ ਵੀ ਜੇ ਪੰਜਾਬ ਦੀਆਂ ਜੇਲ੍ਹਾਂ 'ਚੋਂ ਇੰਟਰਵਿਊਜ਼ ਹੋ ਸਕਦੀਆਂ ਨੇ ਤਾਂ ਫਿਰ ਟੈਟੂ ਖੁਣਵਾਏ ਜਾਣਾ ਤਾਂ ਕੋਈ ਬਹੁਤੀ ਵੱਡੀ ਗੱਲ ਹੈ ਨਹੀਂ। ਪਰ ਇਹ ਟੈਟੂ ਵਾਲਾ ਹਿਸਾਬ ਕਿਤਾਬ ਜਿਹੜਾ ਜੇਲ੍ਹ 'ਚ ਟੈਟੂ ਬਣਦੇ ਨੇ ਜੀ।
ਬਿਲਕੁਲ ਜੀ, ਇਹ ਇੱਕ ਵੱਖਰਾ ਪਹਿਲੂ ਆ ਕਿ ਹੁਣ ਤੱਕ ਪੰਜਾਬ ਦੀਆਂ ਜੇਲ੍ਹਾਂ ਦੇ ਹਵਾਲੇ ਨਾਲ ਆਪਾਂ ਚਰਚਾ ਕਰਦੇ ਆਏ ਹਾਂ ਕਿ ਜੇਲ੍ਹਾਂ 'ਚੋਂ ਚਿੱਟਾ ਮਿਲ ਗਿਆ ਜੀ, ਜੇਲ੍ਹਾਂ 'ਚੋਂ ਕਾਲਾ ਮਿਲ ਗਿਆ ਜੀ, ਜੇਲ੍ਹਾਂ 'ਚੋਂ ਹਥਿਆਰ ਮਿਲ ਗਏ ਜੀ, ਜੇਲ੍ਹਾਂ 'ਚੋਂ ਮੋਬਾਈਲ ਮਿਲ ਗਏ ਜੀ, ਹੈਨਾ। ਫਿਰ ਤੁਹਾਡੀ ਗੱਲ ਦਰੁਸਤ ਹੈ ਕਿ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਮੈਂ ਸੋਚਿਆ ਕਿ ਇਹ ਕਿੱਡੀ ਕੁ ਗੱਲ ਹੈ, ਹੁਣ ਤਾਂ ਜੇਲ੍ਹ 'ਚ ਇੰਟਰਵਿਊ ਹੁੰਦੀ ਹੈ, ਜੇਲ੍ਹ 'ਚ ਇੰਟਰਨੈਟ ਮਿਲਦਾ, ਸਮਾਰਟਫੋਨ ਮਿਲਦਾ, ਸਟੈਂਡ ਮਿਲਦਾ ਹੈ ਨਾ, ਸਾਰਾ ਕੁਝ, ਰੋਸ਼ਨੀ ਮਿਲਦੀ ਹੈ, ਸਾਰਾ ਪ੍ਰਬੰਧ ਹੁੰਦਾ।
ਜੀ।
ਤੇ ਇਹ ਸਾਰੀ ਪ੍ਰਕਿਰਿਆ ਤੋਂ ਫਿਰ ਇਹ ਕੀ ਹੋ ਸਕਦਾ? ਪਰ ਇਹ ਇੱਕ ਨਵਾਂ ਟ੍ਰੈਂਡ ਹੈ ਜਿਹਨੂੰ ਲੈ ਕੇ ਪੰਜਾਬ ਪੁਲਿਸ ਫਿਕਰਮੰਦ ਹੈ। ਮੈਂ ਬਿਆਨ ਦੇਖ ਰਿਹਾ ਸੀਗਾ ਗੁਰਮੀਤ ਸਿੰਘ ਚੌਹਾਨ ਹੋਰੀ ਨੇ, AIG anti gangster task force ਦੇ, ਉਹ ਕਹਿੰਦੇ ਵੀ ਕਿ ਟੈਟੂ ਬਣਾਉਣਾ ਇੱਕ ਆਮ ਕਲਚਰ ਹੈ, ਕੋਈ ਬੜੀ ਗੱਲ ਨਹੀਂ, ਦੇਸ਼ਾਂ ਵਿਦੇਸ਼ਾਂ 'ਚ ਲੋਕ ਟੈਟੂ ਬਣਾਉਂਦੇ ਨੇ, ਪਰ ਕੈਦੀਆਂ ਵੱਲੋਂ, ਮੁਜਰਮਾਂ ਵੱਲੋਂ, ਗੈਂਗਸਟਰਾਂ ਵੱਲੋਂ ਇੱਕ ਖਾਸ ਤਰ੍ਹਾਂ ਦੇ ਟੈਟੂ ਬਣਾਉਣਾ ਇੱਕ ਆਪਣੇ ਆਪ 'ਚ ਸਵਾਲ ਹੈ।
ਜੀ।
ਕਹਿੰਦੇ ਕਿ ਜਿਵੇਂ ਕਿਸੇ ਨੇ ਹੱਥ ਤੇ, ਹੈ ਨਾ, ਕਿਸੇ ਨੇ ਪੱਟ ਤੇ, ਕਿਸੇ ਨੇ ਗਿੱਟੇ ਕੋਲ ਪੈਰ ਤੇ, ਕਿਸੇ ਨੇ ਗਰਦਨ ਤੇ AK-47 ਬਣਾਈ ਹੈ। ਕਹਿੰਦੇ ਇਹ ਦਬਾਅ ਬਣਾਉਣ ਦੀ ਇੱਕ ਤਰੀਕਾ ਹੁੰਦਾ ਕਿ ਹਾਂ ਵੀ ਬੜਾ ਬੰਦਾ ਘੈਂਟ ਜਿਹਾ ਹੈ ਨਾ ਕੁਝ ਮਤਲਬ। ਕਹਿੰਦੇ ਕਿ ਅੱਜ ਕੱਲ ਅਜਿਹੀਆਂ ਚੀਜ਼ਾਂ ਦਾ ਚੱਲਣ ਸੋਸ਼ਲ ਮੀਡੀਆ ਤੇ ਵਧਾ ਕੇ ਫਿਰ ਨਵੇਂ ਮੁੰਡਿਆਂ ਨੂੰ, ਬੱਚਿਆਂ ਨੂੰ ਪ੍ਰਭਾਵਿਤ ਕੀਤਾ ਜਾਂਦਾ, ਇੱਕ ਫਿਕਰ ਵਾਲਾ ਪਹਿਲੂ ਹੈ। ਪਰ ਇਹ ਤੋਂ ਵੀ ਅਗਲਾ ਖਤਰਨਾਕ ਪਹਿਲੂ ਜਿਹੜਾ ਸਾਹਮਣੇ ਆ ਰਿਹਾ ਉਹ ਇਹ ਆ ਰਿਹਾ ਕਿ ਜਿਹੜੇ ਜੇਲ੍ਹਾਂ 'ਚ ਅਜਿਹੇ ਮੁਜਰਮ ਨੇ, ਗੈਂਗਸਟਰ ਨੇ, ਉਹਨਾਂ ਨੇ ਗਰਦਨਾਂ ਤੇ, ਉਹਨਾਂ ਨੇ ਡੋਲੇ ਤੇ, ਪੱਟ ਤੇ, ਕਹਿੰਦੇ ਜੀ ਧਾਰਾ 302 ਇਹ ਲਿਖਾਇਆ, ਧਾਰਾ 307 ਇਹਦਾ ਟੈਟੂ ਬਣਾਇਆ।
ਜੀ।
ਹੁਣ ਜਾਂਚ ਇਸ ਗੱਲ ਦੀ ਹੋ ਰਹੀ ਹੈ ਕਿ ਕੀ ਇਹ ਜਿਹੜੇ ਇਹੋ ਜਿਹੇ ਟੈਟੂ ਵਾਲੇ ਮਸਲੇ ਇੱਕਦਮ ਸਾਹਮਣੇ ਆ ਰਹੇ ਨੇ, ਕੀ ਇਹ ਜੇਲ੍ਹ 'ਚ ਆਉਣ ਤੋਂ ਪਹਿਲਾਂ ਦੇ ਬਣੇ ਹੋਏ ਨੇ, ਜਦੋਂ ਇਹ ਫੜੇ ਗਏ, ਸਜ਼ਾ ਹੋਈ, ਉਸ ਪ੍ਰਕਿਰਿਆ 'ਚ ਆਏ, ਕਿ ਪਹਿਲਾਂ ਤੋਂ ਬਣੇ ਹੋਏ ਨੇ, ਜਾਂ ਜੇਲ੍ਹ ਚ ਆਉਣ ਤੋਂ ਬਾਅਦ ਬਣੇ ਨੇ।
ਹੂੰ।
ਜੇ ਜੇਲ੍ਹ ਚ ਆਉਣ ਤੋਂ ਬਾਅਦ ਬਣੇ ਨੇ, ਕੀ ਜੇਲ੍ਹ 'ਚ ਸਰਵਿਸ ਮਿਲ ਰਹੀ ਹੈ?
ਹਾਂ, ਟੈਟੂ ਖੁਣ ਕੌਣ ਰਿਹਾ?
ਵੀ ਬਿਲਕੁਲ, ਜੇ ਦਿੱਲੀ ਦੇ ਵਿੱਚ ਸਤਿੰਦਰ ਜੈਨ ਦੀਆਂ ਲੱਤਾਂ ਘੁੱਟਣ ਲਈ ਬੰਦੇ ਅੰਦਰ ਮਿਲ ਸਕਦੇ ਨੇ, ਅੰਦਰ ਉਹਦੇ ਲਈ ਮਸਾਜ ਸੈਂਟਰ ਖੁੱਲ ਸਕਦਾ ਹੈ, ਅੰਦਰ ਉਹਦੇ ਲਈ ਰੋਟੀ ਵਾਲੇ ਡੱਬੇ ਘਰੋਂ ਬਣ ਕੇ ਆ ਕੇ ਚੌਂਕੜੀ ਮਾਰ ਕੇ ਬੈਰਕ 'ਚ ਖਾਧੇ ਜਾ ਸਕਦੇ ਨੇ, ਪਰ ਟੈਟੂ ਵਾਲੀ ਕਿੰਨੀ ਕੁ ਔਖੀ ਹੈ?
ਬਿਲਕੁਲ। ਹੂੰ ਹੂੰ ਹੂੰ।
ਚਿੱਟੇ ਦਾ ਬਾਜ਼ਾਰ ਲੱਗਦਾ ਹੈ, ਹਥਿਆਰ ਕਤਲ ਹੁੰਦੇ ਨੇ ਜੇਲ੍ਹਾਂ ਦੇ ਅੰਦਰ, ਸਾਰਾ ਕੁਝ ਹੁੰਦਾ ਇਹ। ਪਰ ਉਹ ਕਹਿੰਦੇ ਕਿ ਗੁਰਮੀਤ ਹੋਰੀ ਚੌਹਾਨ, ਗੁਰਮੀਤ ਸਿੰਘ ਚੌਹਾਨ ਹੋਰੀ ਕਹਿੰਦੇ ਕਿ ਪਹਿਲੂ ਇਹ ਹੈ ਕਿ ਜੇ ਜੇਲ੍ਹ ਦੇ ਅੰਦਰ ਹੋ ਰਿਹਾ ਤਾਂ 2 ਤੋਂ 4 ਘੰਟੇ ਲੱਗਦੇ ਘੱਟੋ ਘੱਟ ਇਹੋ ਜਿਹਾ ਟੈਟੂ ਬਣਾਉਣ ਨੂੰ,
ਜੀ।
ਤੇ ਇੰਨੀ ਸਰਵਿਸ, ਇੰਨੀ ਸ਼ਿੱਦਤ ਵਾਲੀ ਸਰਵਿਸ ਕੌਣ ਉਪਲਬਧ ਕਰਾ ਰਿਹਾ ਫਿਰ?
ਜਿਹੜੀ ਉਹਦੀ ਨੀਡਲ ਵਗੈਰਾ, ਜਿਹੜੀ ਉਹਦੀ ਨੀਡਲ ਵਗੈਰਾ ਸਾਰਾ ਸਮਾਨ ਆ, ਉਹਨੂੰ ਸੈਨੀਟਾਈਜ਼ ਪ੍ਰੋਪਰਲੀ ਕਰਨਾ, ਉਹ ਮਤਲਬ ਉਹਨੂੰ ਇੱਕ ਹੈ ਨਾ।
ਕਹਿੰਦੇ ਦੂਆ ਪਹਿਲੂ ਜਾਂਚ ਦਾ ਇਹ ਜੀ ਪੂਰਾ ਬਹੁਤ ਵੱਡੀ ਪ੍ਰਕਿਰਿਆ, ਮਾਹੌਲ ਵੀ ਚਾਹੀਦਾ ਹੈ ਬਣਾਉਣ ਲਈ, ਉਹ ਮਾਹੌਲ ਵੀ ਚਾਹੀਦਾ ਨਾ, ਕਲਾਕਾਰ ਹੈ ਨਾ ਬੰਦਾ ਜਿਹੜਾ ਉਹ ਤਾਂ ਬਣਾ ਰਿਹਾ ਹੈ ਨਾ।
ਹਾਂਜੀ ਹਾਂਜੀ, ਮਾਹੌਲ ਵੀ ਚਾਹੀਦਾ। ਹਾਂ, ਜੀ ਜੀ ਜੀ।
ਤੇ ਇਹ ਤੋਂ ਅੱਗੇ ਫਿਰ ਉਹ ਕਹਿੰਦੇ ਕਿ ਇਹ ਵੀ ਜਾਂਚ ਦਾ ਵਿਸ਼ਾ ਕਿ ਕੀ ਇਹ ਜੇਲ੍ਹ ਦੇ ਅੰਦਰ ਹੈ ਜਾਂ ਜਦੋਂ ਤਰੀਕ ਤੇ ਲਿਜਾਇਆ ਜਾਂਦਾ ਉਸ ਦਿਨ ਕੋਈ ਖੇਲ ਹੁੰਦਾ,
ਓ। ਹੂੰ
ਇਹ ਵੀ ਇੱਕ ਪਹਿਲੂ ਹੈ। ਸੋ ਪਰ ਇਹਦੇ ਨਾਲ ਉਹ ਕਹਿੰਦੇ ਕਿ ਇਸ ਪਹਿਲੂ ਤੇ ਅਸੀਂ ਜਦੋਂ ਜਾਂਚ ਕੀਤੀ ਵੀ ਕਿ ਠੀਕ ਹੈ, ਆ AK-47 ਬਣਾ ਲਈ ਕਿਸੇ ਨੇ, ਕੋਈ ਰਿਵਾਲਵਰ ਬਣਾ ਲਿਆ ਕਿਸੇ ਨੇ, ਕੁਝ ਹੋਰ ਬਣਾ ਲਿਆ, ਕੋਈ ਚਿੰਨ੍ਹ, ਕਹਿੰਦੇ ਉਹ ਤਾਂ ਸਮਝੇ, ਪਰ ਧਾਰਾ 302 307 ਲਿਖਾਉਣਾ।
ਹੂੰ
ਕਹਿੰਦੇ ਫਿਰ ਪਤਾ ਲੱਗਿਆ ਜੀ ਕਿ ਸਾਡੀਆਂ ਹੀ ਜੇਲ੍ਹਾਂ ਦੇ ਅੰਦਰ ਧਾਰਾ 307 ਤੇ 302 ਲਿਖਾ ਕੇ ਉਹਦਾ ਟੈਟੂ ਬਣਾ ਕੇ ਇੱਕ ਦਬਾਅ ਬਣਦਾ।
ਹੂੰ
ਮਤਲਬ ਕਹਿੰਦੇ ਉਹ ਸਿੱਧਾ ਸੁਨੇਹਾ ਹੁੰਦਾ ਹੈ ਕਿ ਮੈਂ ਇਰਾਦਾ ਕਤਲ ਚ ਅੰਦਰ ਆਇਆ, ਮੈਂ ਕਤਲ ਦੀ ਕੋਸ਼ਿਸ਼ ਕੀਤੀ ਹੈ, ਤੇ 302 ਵਾਲੇ ਦਾ ਮਤਲਬ ਮੈਂ ਕਤਲ ਕਰਕੇ ਆਇਆ। ਕਹਿੰਦੇ ਉਹਨਾਂ ਦਾ ਫਿਰ ਜੇਲ੍ਹ ਤੋਂ ਲੈ ਕੇ ਬੈਰਕ ਤੱਕ, ਬੈਰਕ ਤੋਂ ਲੈ ਕੇ ਮੈਸ ਤੱਕ ਇੱਕ ਦਬਦਬਾ ਬਣਦਾ, ਖੌਫ ਬਣਦਾ। ਇਸ ਲਈ ਕਹਿੰਦੇ ਜੀ ਇਹੋ ਜਿਹੇ ਟੈਟੂ ਬਣ ਰਹੇ ਨੇ। ਤੇ ਹੁਣ ਜਾਂਚ ਦਾ ਵਿਸ਼ਾ ਇਹ ਹੈ ਕਿ ਟੈਟੂ ਜੇਲ੍ਹ 'ਚ ਬਣ ਰਹੇ ਨੇ ਕਿ ਜੇਲ੍ਹ ਤੋਂ ਬਾਹਰ ਤਰੀਕ ਤੇ ਆਉਣ ਲਈ ਬਣ ਰਹੇ ਨੇ, ਜਾਂ ਕੌਣ ਇਹਦੀ ਸਰਵਿਸ, ਕਿਸੇ ਕੰਟਰੈਕਟ ਤਾਂ ਨਹੀਂ ਕਿਸੇ ਨੇ ਲੈ ਲਿਆ, ਇਹ ਕੰਮ ਨਵਾਂ ਫੜਿਆ ਹੋਵੇ।
ਹੂੰ ਹੂੰ।
ਸੋ ਇਹ ਬਿਜ਼ਨਸ ਦਾ ਵੀ ਇਹਦੀ ਜਾਂਚ ਹੋ ਰਹੀ ਹੈ ਜੀ।
ਕੋਈ ਵੇਲਾ ਹੁੰਦਾ ਸੀ ਜੀ, ਫਿਲਮਾਂ ਦੇ ਵਿੱਚ ਵੀ ਸੀਗਾ ਨਾ ਕਿ ਬਾਂਹ ਦੇ ਉੱਪਰ ਟੈਟੂ ਲਿਖ ਦਿੱਤਾ ਗਿਆ ਸੀ, ਬੜਾ ਮਸ਼ਹੂਰ ਡਾਇਲੋਗ ਆ ਅਮਿਤਾਭ ਬੱਚਨ ਦੀ ਮੂਵੀ ਦਾ। ਇਸ ਤਰ੍ਹਾਂ ਦੀਆਂ ਚੀਜ਼ਾਂ ਬਦਨਾਮੀ ਦਾ ਬਾਇਸ ਹੋਇਆ ਕਰਦੀਆਂ ਸੀ, ਤੇ ਹੁਣ ਜ਼ਮਾਨਾ ਕਿਹੋ ਜਿਹਾ ਆ ਗਿਆ ਵੀ ਇਹਨਾਂ ਚੀਜ਼ਾਂ ਦੇ ਟੈਟੂ ਬਣਾ ਕੇ ਦਬਦਬੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹਾਂ ਬਿਲਕੁਲ ਬਿਲਕੁਲ
ਰੱਬ ਭਲੀ ਕਰੇ, ਸਮੱਥ ਬਖਸ਼ੇ।
ਜੀ।